ਮੰਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੋ ਕੱਲ ਤਾਂ ਹੁਣ ਬਾਹਰ ਨਿਕਲੀ ਆਈ ਹੈ ਸਪਨ ਨੂੰ ਪਤਾ ਸੀ ਕਿ ਕੁਝ ਨਾ ਕੁਝ ਤਾਂ ਲੋਚਾ ਹੈਗਾ ਸੁਨੰਦ ਇਹ ਕੀ ਸੁਨੰਦਾ ਸ਼ਰਮਾ ਨੂੰ ਲੈ ਕੇ ਬਿੰਕੀ ਧਾਰੀ ਵਾਲਾ ਜਿਹੜਾ ਬੇਟਾ ਹੈ ਵੱਡਾ ਬੇਟਾ ਉਹਦੇ ਨਾਲ ਸਰਨ ਦਾ ਸ਼ਰਮਾ ਦਾ ਕਾਫੀ ਲੰਬੇ ਸਮੇਂ ਤੋਂ ਫਿਜ਼ੀਕਲ ਰਿਲੇਸ਼ਨਸ਼ਿਪ ਸੀ ਕੋਨ ਬਲੈਕ ਕਾਰ ਦਾ ਪਰਚਾ ਨਹੀਂ ਪਾ ਸਕਦੀ ਸੀ ਕਿਉਂਕਿ ਹੁਣ ਆਪਣੇ ਇੰਡੀਆ ਚੇਤਾਰਾ ਖਤਮ ਕਰਤੀ ਜਿਹੜੀ ਕੁੜੀ ਆਪਣੀ ਮਰਜ਼ੀ ਨਾਲ ਮੁੰਡੇ ਨਾਲ 6 ਮਹੀਨੇ ਤੋਂ ਰਹਿ ਰਹੀ ਹੈ ਉਹ ਤਾਂ ਰਿਪਕਿਸ ਨੇ ਪਾ ਸਕਦੀ ਸਤੋਂ ਨੇ ਦੇਖਿਆ ਵੀ ਇਹ ਤਾਂ ਕੰਮ ਬੰਨਾ ਨਹੀਂ ਪ੍ਰੋਪਰਲੀ ਕਿਸੇ ਵਕੀਲ ਦੀ ਐਡਵਾਈਸ ਲਿੱਤੀ ਫਿਰ ਉਹਨੇ ਪਿੰਕੀ ਧਾਰੀਵਾਲ ਤੇ ਬਲੇਮ ਲਾਇਆ ਮੇਰਾ ਪੈਸਾ ਖਾ ਗਿਆ ਮੈਨੂੰ ਕੈਦ ਕਰ ਲਈ ਮੈਂ ਐ ਕਰੂਗੀ ਕਿ ਪਿੰਕੀ ਧਾਰੀਵਾਲ ਇੱਕ ਬਹੁਤ ਵੱਡਾ ਪ੍ਰਮੋਟਰ ਹੈ ਪ੍ਰੋਡਿਊਸਰ ਹੈ ਅੱਛੀ ਕੰਪਨੀ ਚੱਲਦੀ ਹੈ ਸਿੰਗਰਾਂ ਨੂੰ ਲਾਂਚ ਕਰਦੇ ਨੇ ਇਹ ਵਿਵਾਜੀ ਸੁਪਨੇ ਲੈ ਰਹੀ ਸੀ ਵੀ ਉਸ ਘਰ ਦੀ ਨੋ ਬਣ ਜਾ ਹੁਣ ਅੱਖੀ ਦੇਖੀ ਮੱਖੀ ਕੋਈ ਨਹੀਂ ਖਾਂਦਾ ਇਹ ਗੱਲ ਤੁਸੀਂ ਆਪ ਸਮਝ ਲਿਓ ਹੁਣ ਕਿੱਥੇ ਲੱਗਦੀ ਹੈ ਸੋ ਇਹਨੇ ਦੇਖਿਆ ਵੀ ਹੁਣ ਵਿਆਹ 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 ਨੂੰ ਮਗਰ ਪਈ ਰਹੀ ਵੀ ਮੈਂ ਇਸ ਘਰ ਦੀ ਬਹੂ ਬਹੂ ਬਣ ਜਾ ਸਭ ਕੁਝ ਬੜਾ ਬੜਾ ਮਿਲ ਜੂ ਸੋ ਪਿੰਕੀ ਤਾਂ ਰਿਅਲ ਦੇ ਹੱਕ ਚੋੜ ਜੜਾ ਇੱਕ ਰਾਈਟਰ ਆ ਮੁੰਡਾ ਵੀ ਸਟੈਂਡ ਲਿੱਤਾ ਉਹਨੇ ਦੱਸਿਆ ਵੀ ਪਰ ਮੈਂ ਉਹਨਾਂ ਦੇ ਘਰ ਗਿਆ ਇਮਸਟੈਂਕ ਖੜੀ ਸੀ ਪੁੱਛਿਆ ਕਿ ਦੀ ਇਸ ਨੂੰੰਦਾ ਕਹਿੰਦੀ ਜੀ ਮੇਰੀ ਐ ਇੱਥੇ ਜਿੰਨੀ ਵੀ ਗੱਡੀਆਂ ਖੜੀਆਂ ਸਭ ਮੇਰੀਆਂ ਮੇਰਾ ਜਿਹੜਾ ਜੀ ਕੇਰੇ ਮਾਹੀ ਗੱਡੀਆਂ ਆਪਣੇ ਸ਼ੋਅ ਤੇ ਲਾ ਜਾ ਸਕਦੀਆਂ ਸੋ ਇੰਟਰ ਰੀਸੈਂਟਲੀ ਇੰਟਰਵਿਊਡ ਸੋਨੀਆ ਸਭ ਨੇ ਕਿਵੇਂ ਪਿੰਕੀ ਧਾਰੇਵਾਲ ਦੀ ਤਰੀਫਾਂ ਕਰ ਰਹੀ ਹੈ ਸੁਗੰਦਰ ਸ਼ਰਮਾ ਕਿਵੇਂ ਕੁਝ ਵੀ ਨਹੀਂ ਸੀ ਮੈਨੂੰ ਨੇ ਨਾ ਬੜਾ ਚੇਂਜ ਕੀਤਾ ਬਣਾਇਆ ਦੈਟਸ ਟ्रू ਉਹ ਤਾਂ ਗਲੀਆਂ ਚ ਤੁਰਦੀ ਫਿਰਦੀ ਔਰ ਫਤੇਗੜ ਸਾਹਿਬ ਚੂੜੀਆਂ ਕੋਲੇ ਦਾ ਪਿੰਡਾ ਉੱਥੇ ਲੋਕਾਂ ਦੇ ਵਿਆਹਾਂ ਦੇ ਵਿੱਚ ਜਿਹੜੇ ਡੀਜੇ ਆਪਣੇ ਕਿੱਦੇ ਭਾਰੇ ਟੀਮਾਂ ਹੁੰਦੀਆਂ ਡੀਜੇ ਲੱਗਦਾ ਇਹ ਕਿਦਾਂ ਪੰਦੀ ਹੁੰਦੀ ਸੀ ਛੇ ਨੇ ਐਜ਼ ਅ ਡਾਂਸਰ ਬਹੁਤ ਲੰਬਾ ਕੰਮ ਕੀਤਾ ਉਸ ਤੋਂ ਬਾਅਦ ਇਹ ਸਿੰਗਿੰਗ ਲਾਈਨ ਚਾਈ ਪ੍ਰਾਨੇ ਜਿੰਨੇ ਉਸ ਟਾਈਮ ਦੇ ਕਿਤੇ ਪੰਗੜੀ ਟੀਮ ਹੈ ਉਹਨਾਂ ਨੇ ਮੈਨੂੰ ਸੰਪਰਕ ਕੀਤਾ ਦੱਸਿਆ ਮੈਨੂੰ ਵੀ ਆਹ ਚੱਕਰ ਹੈ ਮੈਂ ਕਿਹਾ ਉਹ ਇਹ ਮੈਨੂੰ ਪਹਿਲੇ ਵੀ ਮੈਂ ਕਿਸੇ ਨੇ ਗੱਲ ਆਖੀ ਸੀ ਪਰ ਮੈਂ ਬਲੀਵ ਨਹੀਂ ਕੀਤਾ ਪਰ ਹੁਣ ਪਤਾ ਲੱਗਾ ਕਿ ਕਿੱਦਾਂ ਪਾਉਂਦੀ ਰਹੀ ਹੈ ਤਾਂ ਹੀ ਉਹਦਾ ਪੰਗੜਾ ਪਰਫੈਕਟ ਹੈ ਸੋ ਗੱਲ ਉੱਥੇ ਆ ਗਈ ਗੱਲ ਆ ਕੇ ਕਿੱਥੇ ਮੁੱਕਦੀ ਹੈ ਸੈਕਸ ਰਿਲੇਸ਼ਨਸ਼ਿਪ ਤੇ ਕਿ ਜਦੋਂ ਵਿਆਹ ਵਾਲਾ ਕੰਮ ਸਿਰੇ ਨਹੀਂ ਚੜਿਆ ਤੇ ਹੁਣ ਪਿੰਕ ਨੂੰ ਟਾਰਗੇਟ ਕਰ ਲੋ ਸ਼ਾਇਦ ਮੈਂ ਇਦਾਂ ਕਰਨ ਨਾਲ ਉਹ ਤੋਂ ਪੈਸੇ-ਪੋਸੇ ਹੈਂਟ ਲੂੰਗੀ ਜਿਹੜੇ ਉਹ ਮਹਿਲਾ ਪੁਲਿਸ ਵਾਲੀ ਕਿਹੜੀ ਕਮਿਸ਼ਨਰ ਜੀ ਹੈਗੀ ਆ ਉਹ ਵੀ ਮੈਂਟ ਚ ਦੇ ਪਿੱਛੇ ਲੱਗੀ ਵਿਚਾਰੇ ਕੇ ਸਾਥ ਐਦਾਂ ਹੋਇਆ ਉਦਾਂ ਹੋਇਆ ਇਨਾ ਨਾਮ ਇਨੇ ਫੋਲੋਅਰਸ ਤੇ ਕੁਲ ਪੈਸਾ ਨਹੀਂ ਅਗਰ ਉਸ ਲੇਡੀ ਦੀ ਜਗ੍ਹਾ ਮਨੀਸ਼ਾ ਗੁਲਾਟੀ ਮਨੀਸ਼ਾ ਗੁਲਾਟੀ ਜੀ ਹੁੰਦੀ ਤਾਂ ਇਹ ਮਾਮਲੇ ਨੂੰ ਬੜੇ ਜਲਦੀ ਸੋਲਵ ਕਰਨਾ ਸੀ ਕਿਉਂਕਿ ਮਨੀਸ਼ਾ ਗੁਲਾਟੀ ਵਿੱਚ ਇੱਕ ਖਾਸੀਅਤ ਹੈ ਕਿ ਉਹ ਦੋਨੋਂ ਪਾਰਟੀ ਦੀ ਗੱਲ ਸੁਣਦੇ ਆ ਜੋ ਪਿੱਛੇ ਜੇ ਲੈਂਬਰੋ ਸੈਮਪੁਰੀ ਦਾ ਇੰਨਾ ਮੁੱਦਾ ਹੋਇਆ ਸੀ ਫੈਮਲੀ ਦੇ ਉਹਨਾਂ ਨੇ ਦੋਨੋਂ ਪਾਰਟੀ ਦੀ ਗੱਲ ਸੁਣ ਕੇ ਕੰਪਰੋਮਾਈਜ਼ ਕਰਾਇਆ ਤੇ ਇਹ ਜਿਹੜੇ ਕਮਿਸ਼ਨ ਆਏ ਤਾਂ ਬਸ ਜੀ ਸੁਗੰ다 ਸ਼ਰਮਾ ਆਏ ਆ ਉਪੜੀ ਨਹੀਂ ਸਭ ਬੜੀ ਗਰੀਬ ਏ ਤੱਕਾ ਕਰ ਰਹੇ ਦੇਖੋ ਕੋਈ ਪ੍ਰੋਡਿਊਸਰ ਟਰੈਕਟਰ ਤੱਕਾ ਨਹੀਂ ਕਰਦਾ ਜਦੋਂ ਵੀ ਕੋਈ ਪ੍ਰੋਡਿਊਸਰ ਕਿਸੇ ਸਿੰਗਰ ਦੀ ਲਾਈਫ ਬਣਾਉਂਦਾ ਨਾ ਉਹ ਨੂੰ ਆਪਣੀ ਕੰਪਨੀ ਚ ਲੈ ਕੇ ਆਉਂਦਾ ਤੇ 10 3 4 5 6 10 ਕਰੋੜ ਲਾਉਂਦਾ ਤੇ ਇੱਕ ਗੱਲ ਯਾਦ ਰੱਖਿਓ ਬੰਦੇ ਨੇ ਵਸੂਲ ਵੀ ਤਾਂ ਕਰਨਾ ਨਾ ਉਹ ਕੋਈ ਪਿੱਛੋ ਰਾਜਾ ਤਾਂ ਹੈ ਨਹੀਂ ਕਿ ਉਹਨੇ 10 ਕਰੋੜ ਲਾਤਾ ਜਾਂ 10 ਲੱਖ ਲਾਤਾ ਤੈਨੂੰ ਵਸੂਲ ਨਹੀਂ ਕਰਨਾ ਉਹਨੇ ਪਰ ਇੱਕ ਸਟੇਜ ਸ਼ੋਅ ਦੇ ਵਿੱਚੋਂ ਆਪਣਾ ਕਮਿਸ਼ਨ ਰੱਖਣਾ ਤੇ ਉਸ ਪੈਸੇ ਨੂੰ ਵਸੂਲ ਕਰਨਾ ਤਾਂ ਹੀ ਉਹਨੇ ਤੁਹਾਨੂੰ ਸਟਾਰ ਬਣਾਇਆ ਸੋ ਜਿਹੜੇ ਸੰਨਦ ਸ਼ਰਮਾਰਗੀਆਂ ਲੋਕਾਂ ਦੇ ਮਗਰ ਲਾ ਕੇ ਜੋ ਇਹਨੇ ਚਾਗਾ ਚੱਕਿਆ ਜੋ ਵੀ ਇਹਨੇ ਗੰਦ ਪਾਇਆ ਹੁਣ ਕੀ ਆਨੋਰਲ ਟਾਈਮ ਚ ਇੰਡਸਟਰੀ ਚ ਕੋਈ ਪ੍ਰੋਡਿਊਸਰ ਕਿਸੇ ਨੰਮੀ ਕੁੜੀ ਨੂੰ ਬ੍ਰੇਕ ਦੇਵੇਗਾ ਕਦੇ ਵੀ ਨਹੀਂ ਉਹਨਾਂ ਦਾ ਯਕੀਨ ਟੁੱਟ ਜਾਣਾ ਬਣੀ ਕਹਲੋ ਤੰਗ ਕਰਨਾ ਐ ਕਰਨਾ ਸੋ ਇਦਾਂ ਦੀ ਲੇਡੀਜ਼ ਸਿਰਫ ਆਪਣਾ ਫਿਊਚਰ ਦੇਖਦੀਆਂ ਪਰ ਕਿਸੇ ਹੋਰ ਸਿੰਗਰ ਬਾਰੇ ਕਦੇ ਨਹੀਂ ਸੋਚਦੀਆਂ ਹੁਣ ਜਿੱਦਾਂ ਹੀਰੋ ਬਣੀ ਸੀ ਨਾ ਇਹ ਹੁਣ ਲੇਡੀ ਉਦਾਂ ਹੀ ਜ਼ੀਰੋ ਹੋ ਗਈ ਜੋ ਉਹਦਾ ਟਾਈਮ ਸੀ ਘੁੰਮਣ ਕਮਾਉਣ ਨੂੰ ਤਠਾਰ ਰੱਖੀ ਆ ਬੋਲ ਰੱਖੀ ਆ ਪਿੰਕੀ ਧਾਰੀਵਾਲ ਦੇ ਮੁੰਡੇ ਨਾਲ ਪਟਾਕੇ ਪਾਉਣ ਨੂੰ ਸੋ ਹੁਣ ਬੀਬਾ ਜੀ ਸਾਰੇ ਮਾਵੇ ਨਾ ਸਾਹਮਣੇ ਦੱਸੇ ਹੁਣ ਬੇਲ ਮਿਲ ਗਈ ਆ ਪਿੰਕੀ ਧਾਰੀਵਾਲ ਨੂੰ ਉਸ ਤੋਂ ਬਾਅਦ ਹੁਣ ਪਿੰਕੀ ਧਾਰੀਵਾਲ ਨੇ ਆਪਣੇ ਪ੍ਰੈਸ ਕਾਨਫਰੰਸ ਰੱਖਣੀ ਆ ਤੇ ਜਿੱਦਣ ਉਹਨਾਂ ਦਾ ਮੂੰਹ ਖੁੱਲਿਆ ਬਾਰ ਨਿਕਲੇਗਾ ਬਹੁਤ ਕੁਝ ਬੜਾ ਮਟੀਰੀਅਲ ਰੱਖ ਕੇ ਗੱਲ ਭਗਵੰਤ ਮਾਨ ਪੰਜਾਬ ਦਾ ਸੀਐਮ ਇਹਦੀ ਪੁਰਾਣੀ ਰੰਜਿਸ਼ ਸੀ ਪਿੰਕੀ ਧਾਰੀਵਾਲ ਨੇ ਪੂਰਪੂਰ ਜੋਰੋਂ ਰੰਜਿਸ਼ ਕੱਢੀ ਆਪਣੀ ਲੱਖ ਤੀਆਂ ਲਾਲਤਾ ਇੱਕ ਸੀਐਮ ਦੀ ਪੋਸਟ ਤੇ ਬਹਿ ਕੇ ਤੁਸੀਂ 20 20 ਸਾਲ ਪੁਰਾਣੀਆਂ ਗੱਲਾਂ ਨੂੰ ਲੈ ਕੇ ਰੰਜਿਸ਼ਾਂ ਕੱਢ ਰਹੇ ਹੋ ਦੈਟਸ ਵੈਰੀ ਬੈਡ ਸੋ ਭਗਵੰਤ ਮਾਨ ਨੇ ਉਹਦੀ ਵਾਈਫ ਨੇ ਤੇ ਟੱਬਰ ਨੇ ਪੂਰਾ ਗਰਾਫ ਜ਼ੀਰੋ ਕਰ ਲਿਆ ਪੰਜਾਬ ਦੇ ਵਿੱਚ ਆਪਣਾ ਅੱਜ ਸ਼ਰਮਣੀ ਚਾਹੀਦੀ ਇਹਨਾਂ